ਉਹ ਲੈਂਦੇ ਨੇ ਪੈਸੇ ਵਾਪਸ।
ਵੇਖਾ ਕਿੱਡੀ ਇਹਦੀ ਜ਼ਬਾਨ ਚੱਲਣ ਡਈ ਏ ਕੈਂਚੀ ਵਾਂਗੂ। ਦਸਾਂ ਕਿੱਲਿਆਂ ਦਾ ਮੇਰਾ ਪੁੱਤਰ ਮਾਲਕ ਹੈ, ਲੋਕੀ ਤੇ ਗੱਡੀਆਂ ਦਿੰਦੇ ਨੇ।
ਸਾਡੇ ਵਿੱਚ ਜੋ ਮਰਜ਼ੀ ਹੋਇਆ, ਪਰ ਉੱਥੇ ਕਿਸੇ ਵੀ ਗੱਲ ਦੀ ਭਿਣਕ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਫਿਰ ਪਹੁੰਚਾਂਗੇ ਅਸੀਂ।
ਭਲਾ ਐਡੀ ਗੱਲ ਥੋੜੀ ਕਿ ਉਹਨਾਂ ਨੇ ਤੋਪ ਬੀੜੀ ਸਾਨੂੰ ਘਰੋਂ ਥੋੜੀ ਕੱਢ ਦੇਣ ਲੱਗੇ ਨੇ, ਚਾਰ ਗੱਲਾਂ ਹੀ ਸੁਣਾ ਲੈਣਗੇ। ਮੰਮੀ ਦੀਆਂ ਵੀ ਤੇ ਇੰਨੀਆਂ ਸੁਣੀ ਦੀਆਂ ਹੀ ਆ, ਤੇ ਜੇ ਉਹਨਾਂ ਦੀਆਂ ਚਾਰ ਸੁਣ ਲਾਂਗੇ ਤੇ ਫਿਰ ਅਸੀਂ ਕਿਹੜੇ ਨਿੱਕੇ ਹੋ ਜਾਣਾ ਵਾ। ਨਾਲੇ ਸਾਡੀ ਗੱਲ ਤੇ ਬਣ ਜੂਗੀ, ਨਾਲੇ ਮੰਮੀ ਨੂੰ ਪਤਾ ਲੱਗੂਗਾ। ਪਰ ਇੱਕ ਗੱਲ ਆ, ਮੰਮੀ ਨੂੰ ਨਾ ਇਹ ਚੀਜ਼ ਦਾ ਪਤਾ ਲੱਗੇ ਵੀ ਅਸੀਂ ਕੀ ਕਰਨ ਦੇ ਆ। ਕੀ ਪਤਾ ਵਾ ਜੇ ਅਸੀਂ ਜਾਵਾਂਗੇ ਤੇ ਤੁਹਾਡੀ ਰਿਸ਼ਤੇਦਾਰੀ ਫੇਰ ਬਣ ਜੇ, ਭੂਆ ਤੁਹਾਡੀ ਤੁਹਾਨੂੰ ਮਿਲਣ ਵਰਤਣ ਹੀ ਲੱਗ ਪਏ।
ਮੰਮੀ ਚਾਹ ਪੀਣ ਡਏ ਹੋ?
ਆਹੋ ਪੀਣ ਡਏ ਆ, ਹੁਣ ਚਾਹ ਵੀ ਤੁਹਾਨੂੰ ਪੁੱਛ ਕੇ ਪੀਏ ਤੇ ਰੋਟੀ ਵੀ ਤੁਹਾਨੂੰ ਪੁੱਛ ਕੇ ਹੀ ਖਾਈਏ।
ਉਹ ਮੰਮੀ ਕੋਈ ਨਹੀਂ, ਖਾਓ ਪੀਓ ਜੋ ਤੁਹਾਡਾ ਜੀ ਕਰਦਾ ਵਾ, ਕਿਹੜੀ ਗੱਲ ਐਵੇਂ ਗੁੱਸੇ ਚ ਆਉਂਦੇ ਹੋ?
ਨਹੀਂ, ਗੁੱਸੇ ਵਾਲੀ ਕਿਹੜੀ ਗੱਲ ਹੈ, ਮੈਂ ਕਿਹਾ ਤੂੰ ਪੁੱਛਣ ਜੋ ਡਿਆ ਮੈਂ।
ਚਲੋ ਛੱਡੋ ਇਹ ਵਾਲੀਆਂ ਗੱਲਾਂ ਤੇ ਲਵ ਦਾ ਆਇਆ ਜੇ ਫੋਨ।
ਸੁਣਾ ਹੁਣ ਉਹ ਗੱਲ ਹੋਈ ਹੈ ਨਾ, ਤੈਨੂੰ ਮੈਂ ਆਖਿਆ ਸੀ ਨਾ, ਮਾਰਦੇ ਕਿ ਨਹੀਂ ਹੁਣ ਤਰਲੇ, ਆਪਣੇ ਆਪ ਫੋਨ ਕੀਤਾ ਨਾ ਉਹਨਾਂ ਨੇ।
ਉਹ ਮੰਮੀ ਗੱਲ ਤੇ ਸੁਣੋ।
ਹੂੰ।
ਉਹ ਕਹਿਣ ਡਿਆ ਸੀ ਵੀ ਆਪਣਾ ਜਾਣਾ ਭਾਜੀ ਨੇ ਪਰਸੋਂ ਬਾਹਰ, ਤੇ ਆਇਓ ਜ਼ਰੂਰ ਸਾਰੇ ਜਾਣੇ। ਲਖਵਿੰਦਰ ਭਾਜੀ ਨੇ ਜਾਣਾ ਪਰਸੋਂ।
ਅੱਛਾ।
ਤੇ ਕਹਿੰਦਾ ਸੀ ਪਹੁੰਚਿਓ ਉੱਥੇ। ਤੇ ਮੈਂ ਕਿਹਾ ਮੰਮੀ ਜਾਣਾ ਕਿਉਂ ਨਹੀਂ ਆ, ਸਗੋਂ ਜਾਇਓ।
ਤੇ ਆਹਾਂ ਨਹੀਂ ਜਾਣਾ ਹੈਗਾ। ਮੇਰੀ ਸੁਣ ਗੱਲ, ਉਹਨਾਂ ਰਾਈ ਜੋ ਫੋਨ ਆਇਆ ਵਾ, ਲਵ ਆਖਣ ਡਿਆ ਵੀ ਆਹਾਂ ਜਾਣਾ, ਤੇ ਮੇਰੀ ਭਤੀਜ ਸੀ, ਉਹ ਨਹੀਂ ਮੈਨੂੰ ਕਰ ਸਕਦੀ ਕਵਲ?
ਮੰਮੀ ਭਾਜੀ ਵੀ ਡੇ ਸੀ ਕਰਨ, ਹੁਣ ਮੈਂ ਲਾਉਣ ਡਿਆ ਹਾਂ, ਲੱਗਾ ਨਹੀਂ ਉਹਨਾਂ ਦੀ ਓਦਾਂ ਮਿਸ ਕਾਲ ਆਈ ਸਹੀ ਏ।
ਅੱਛਾ।
ਹਾਂ, ਇਹਨਾਂ ਕਹਿਤਾ ਉਹਨਾਂ ਕਹਿਤਾ ਇੱਕੋ ਗੱਲ ਹੈ, ਤੇ ਨਾਲੇ ਹੁਣ ਅਗਲਿਆਂ ਨੂੰ ਜ਼ਰੂਰੀ ਦੱਸਣਾ ਵੀ ਸਾਡੇ ਚ ਕੋਈ ਗੱਲ ਚੱਲਣ ਡਈ ਏ।
ਮੇਰੀ ਸੁਣ ਗੱਲ, ਗੱਲ ਤੇ ਕਿਤੇ ਰਹਿ ਗਈ, ਆਹਾਂ ਨਹੀਂ ਜਾਣਾ, ਸਾਡੇ ਕੋਲ ਹੈ ਨਹੀਂ ਖਰਚਾ ਇੰਨਾ।
ਕਿਉਂ ਖਰਚੇ ਨੂੰ ਕੀ ਹੋਇਆ, ਉੱਥੇ ਬੜਾ ਤੁਹਾਡੇ ਲੱਖਾਂ ਰੁਪਈਏ ਲੱਗ ਜਾਣੇ ਨੇ, ਜੇ ਚੱਲ ਜਾਂਗੇ ਤੇ ਫਿਰ ਕੀ ਏ?
ਤੈਨੂੰ ਜਦ ਮੈਂ ਆਖਿਆ ਵੀ ਨਹੀਂ ਜਾਣਾ ਹੈਗਾ।
ਠੀਕ ਆ, ਮੈਂ ਸਗੋਂ ਤੁਹਾਨੂੰ ਤਿਆਰ ਕਰਨ ਡਿਆ ਵੀ ਤੁਸੀਂ ਵੀ ਹੋ ਜਿਓ, ਤੇ ਤੁਸੀਂ ਦੂਜਿਆਂ ਨੂੰ ਵੀ ਡੱਕਣ ਡਏ ਹੋ।
ਨਹੀਂ, ਮੈਂ ਨਹੀਂ ਉਧਰੀ ਉਹਨਾਂ ਬਾਝੋਂ, ਤੇ ਨਾ ਆਹਾਂ ਜਾਣਾ ਹੀ ਹੈ।
ਮੰਮੀ ਮੈਂ ਤੇ ਜਾਣਾ ਫਿਰ, ਮੈਂ ਹਾਂ ਕਰਤੀ ਉਹਨੂੰ, ਮੈਂ ਕਿਹਾ ਵੀ ਘਰ ਤੇ ਨਹੀਂ ਉਹਨਾਂ ਦੇ ਆ ਸਕਦਾ, ਤੇ ਚਲੋ ਅਸੀਂ ਏਅਰਪੋਰਟ ਤੇ ਜ਼ਰੂਰ ਪਹੁੰਚਾਂਗੇ।
ਮੇਰੇ ਤੋਂ ਬਗੈਰ ਹੀ ਤੂੰ ਤੁਰ ਜਾਏਗਾ? ਤੇਰਾ ਬੜਾ ਜੀ ਉਧਰ ਆ ਵਾ।
ਮੰਮੀ ਨਹੀਂ ਚੰਗਿਆਂ ਲੱਗੀਦਾ, ਨਵੀਂ ਨਵੀਂ ਰਿਸ਼ਤੇਦਾਰੀ ਏ, ਅਗਲੇ ਕੀ ਸੋਚਣਗੇ ਵੀ ਫੋਨ ਕੀਤਾ ਤਾਂ ਵੀ ਨਹੀਂ ਆਏ।
ਜੇ ਪਿੰਦਰ ਉਹਨਾਂ ਸਾਨੂੰ ਸੱਦਣਾ ਸੀ ਤੇ ਸਾਡੇ ਘਰ ਕਹਿਣ ਆਉਂਦੇ ਆ, ਸਾਨੂੰ ਪਤਾ ਲੱਗਦਾ।
ਮੰਮੀ ਉੱਥੇ ਕਿਹੜਾ ਵਿਆਹ ਧਰਿਆ, ਜਾਣਾ ਤੇ ਬਾਹਰ ਹੀ ਏ।
ਮੇਰੀ ਸੁਣ ਗੱਲ, ਇਹ ਵੀ ਬੜੀ ਵੱਡੀ ਗੱਲ ਹੁੰਦੀ ਏ। ਤੇ ਵੇਖ ਲੈ ਕਵਲ ਕਿੱਡੀ ਚਲਾਕ ਹੈ, ਭਰਾ ਦੇ ਮਗਰ ਲੱਗ ਕੇ ਤੇ ਸਾਨੂੰ ਮਿਲਣ ਵੀ ਨਹੀਂ ਆਈ ਹੈਗੀ, ਤੇ ਪ੍ਰਾਹੁਣਾ ਬਾਹਰ ਤੁਰ ਚੱਲਿਆ ਵਾ। ਇਹਦੀ ਕਿੱਡੀ ਕੁ ਮੱਤ ਵਾ।
ਉਹ ਮੰਮੀ ਤੁਹਾਨੂੰ ਪਤਾ ਵਾ ਅਗਲੇ ਆਪਣੇ ਵੀ ਕੰਮਕਾਰ ਕਰਦੇ ਫਿਰਨ ਡਏ ਸੀ। ਭਾਜੀ ਦਾ ਮੈਨੂੰ ਉਦਾਂ ਦੋ ਤਿੰਨ ਵਾਰੀ ਫੋਨ ਆਇਆ ਸੀ ਵੀ ਡਏ ਆ ਪ੍ਰੋਗਰਾਮ ਬਣਾਉਣਾ, ਇੱਧਰ ਆਉਂਦਾ ਤੇ ਨਹੀਂ ਟਾਈਮ ਲੱਗਾ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਚਲੋ ਪਿੰਦਰ, ਜੇ ਕਿਸੇ ਨੂੰ ਚਾਅ ਹੋਏ ਤੇ ਬੰਦਾ ਦੋ ਘੰਟੇ ਵੀ ਆਣ ਕੇ ਮਿਲ ਜਾਂਦਾ ਵਾ, ਨਾਲੇ ਉਂਝ ਪਤਾ ਹੁੰਦਾ ਵੀ ਕਿਸੇ ਦਾ ਆਇਆ ਕੋਈ।
ਉਹ ਮੰਮੀ ਚਾਅ ਹੀ ਤੇ ਅਗਲਾ ਫੋਨ ਕਰਦਾ ਨਾ, ਨਹੀਂ ਤਾਂ ਕੌਣ ਕਰਦਾ ਅੱਜ ਕੱਲ। ਤੁਸੀਂ ਐਵੇਂ ਪੁੱਠੀਆਂ ਗੱਲਾਂ ਕਰੀ ਜਾਣ ਡੇ ਹੋ। ਤੇ ਮੇਰੀ ਸੁਣੋ ਗੱਲ, ਟਾਈਮ ਨਾਲ ਪਰਸੋਂ ਤਿਆਰ ਹੋ ਜਾਇਓ ਤੇ ਤੁਰਿਓ ਤੁਸੀਂ ਵੀ ਨਾਲ, ਵਧੀਆ ਲੱਗਾਂਗੇ।
ਮੈਂ ਨਹੀਂ ਜਾਣਾ ਹੈਗਾ, ਮੇਰੀਆਂ ਬਾਹਾਂ ਨਹੀਂ ਆਕੜੀਆਂ ਹੈਗੀਆਂ ਉਹਨਾਂ ਬਿਨਾਂ।
ਚਲੋ ਮੰਮੀ ਨਹੀਂ ਜਾਣਾ ਨਾ ਜਾਇਓ, ਮੇਰਾ ਫਰਜ਼ ਹੀ ਤੁਹਾਨੂੰ ਕਹਿਣ ਦਾ, ਮੈਂ ਕਹਿ ਦਿੱਤਾ ਤੁਹਾਨੂੰ, ਅੱਗੋਂ ਆਪਣੀ ਮਰਜ਼ੀ ਕਰਿਓ।
ਠੀਕ ਹੈ, ਮਰਜ਼ੀ ਤੇ ਮੇਰੀ ਇਹੋ ਹੀ ਆ।
ਐਵੇਂ ਅੱਗੇ ਅੱਗੇ ਰਹਿੰਦਾ ਬਿਨਾਂ ਪੁੱਛਿਆਂ ਤੋਂ ਹੀ। ਆਪੇ ਆਉਣਗੇ ਆਪਣੀ ਲੋੜ ਨੂੰ।
ਲੈ ਆਹੋ। ਬਾ ਕਰਦਾ ਥੋੜੇ ਜਿਹੇ ਹੋਰ ਹਲਾ ਦਿੰਨੇ ਆ, ਮੁੜ ਕੇ ਮੰਮੀ ਨੂੰ ਇੱਧਰ ਨਾ ਆਉਣਾ ਪਈ, ਝੜੀ ਲੱਗੀ ਇੱਥੋਂ। ਚੱਲ ਉੱਠ ਤੂੰ, ਉੱਠ ਉੱਠ। ਚੱਲ ਲੈ ਵੀ ਹੁਣ ਖਾਂਦੀਆਂ ਰਹਿਣਗੀਆਂ।
ਪਿੰਦਰ, ਕਦੋਂ ਕੁ ਜਾਣਾ ਵਾ?
ਦੱਸ। ਕੋਈ ਨੀ ਨਵਦੀਪ, ਚੱਲ ਜੰਨੇ ਆ। ਕਿਉਂ, ਕੀ ਗੱਲ?
ਮੈਂ ਤਾਂ ਕਹਿੰਦੀ ਕਿ ਇਹ ਥੋੜੀ ਕਿ ਅਗਲਿਆਂ ਨੇ ਜਿੰਨਾ ਟਾਈਮ ਦਿੱਤਾ ਉਦੋਂ ਤਿਆਰ ਹੀ ਹੋਣ ਲੱਗਣਾ ਵਾ। ਪਹਿਲਾਂ ਤਿਆਰ ਹੋਵਾਂਗੇ ਤੇ ਫੇਰ ਹੀ ਪਹੁੰਚਾਂਗੇ ਨਾ ਉਹ ਟਾਈਮ ਤੇ।
ਕੋਈ ਨੀ, ਤੂੰ ਤਿਆਰ ਹੋ, ਟੈਨਸ਼ਨ ਕਿਹੜੀ ਗੱਲੋਂ ਲੈਨੀ, ਤੈਨੂੰ ਖੜਾਂਗਾ।
ਮੈਂ ਪਹਿਲਾਂ ਥੋੜੀ ਤਿਆਰ ਹੋ ਕੇ ਬਹਿ ਜਾਣਾ ਵਾ। ਤੁਸੀਂ ਸਾਰਾ ਕੰਮ ਕਰ ਲਿਆ ਵਾ?
ਹਾਂ ਹਾਂ, ਮੈਂ ਪੱਠੇ ਪੁੱਠੇ ਪਾਤੇ ਨੇ ਤੇ ਮੈਂ ਕਿਹਾ ਚੱਲ ਮੁੜ ਕੇ ਮੰਮੀ ਨੂੰ ਜਾਣਾ ਨਾ ਪਏ, ਇੱਕ ਹਨਾ ਮੀਂਹ ਜਾਉਣ ਡਿਆ ਵਾ, ਐਵੇਂ ਤਲਕਣ ਜੀ ਕੋਈ ਪਤਾ ਨਹੀਂ ਹੁੰਦਾ।
ਹਾਂ, ਤੇ ਐਵੇਂ ਮੁੜ ਕੇ ਉਹਨਾਂ ਨੇ ਗਾਲਾਂ ਹੀ ਕੱਢਣੀਆਂ ਵਾ।
ਤੇ ਹੋਰ
ਉਹਨਾਂ ਨੇ ਕਹਿਣਾ ਵੀ ਆ ਵੀ ਮੈਂ ਕਿਹਾ ਨਾ ਜਾਓ ਤੇ ਤਾਂ ਵੀ ਜ਼ਬਰਦਸਤੀ ਗਏ ਨੇ। ਤੇ ਮੈਂ ਵੀ ਸਾਰਾ ਕੰਮ ਕਰਕੇ ਰੱਖਤਾ ਵੀ ਕੁਝ ਇਹਨਾਂ ਨੂੰ ਕਰਨਾ ਨਾ ਪਏ ਮਗਰੋਂ।
ਇੱਕ ਵਾਰੀ ਚੱਲ ਚੰਗਾ ਕੀਤਾ, ਮੈਂ ਹੁਣ ਇੱਕ ਵਾਰੀ ਤੇ ਪੱਠੇ ਪਾਇਆ ਵਾਂ, ਮੈਂ ਕਿਹਾ ਜਾਣ ਲੱਗਿਆ ਫੇਰ ਇੱਕ ਵਾਰੀ ਪਾ ਜਾਵਾਂਗਾ।
ਆਹੋ, ਚੱਲ ਵੇਖ ਲੈ, ਏਦਾਂ ਹੀ ਕਰ ਲਿਓ।
ਆਹੋ, ਮੁੜ ਕੇ ਇਹਨਾਂ ਕਹਿਣਾ ਮੈਂ ਤੁਹਾਡੇ ਮਗਰੋਂ ਆਹ ਕੀਤਾ ਉਹ ਕੀਤਾ, ਆਪ ਤੁਸੀਂ ਉੱਥੇ ਚੱਲ ਗਏ।
ਆਹੋ, ਉਹ ਤੇ ਇਹਨਾਂ ਨੇ ਸੁਣਾਉਣੀਆਂ ਹੀ ਸੁਣਾਉਣੀਆਂ ਵਾ, ਭਾਵੇਂ ਅਸੀਂ ਸਾਰਾ ਵੀ ਕਰ ਗਏ ਨਾ ਤਾਂ ਵੀ ਸੁਣਾਉਣੀਆਂ ਵਾ।
ਚੱਲ ਕੋਈ ਨਹੀਂ, ਸੁਣਾਉਂਦੇ ਤਾਂ ਸੁਣਾਉਂਦੇ ਰਹਿਣ। ਹਜੇ ਉਦਾਂ ਦੇ ਫਲੈਟ ਦੇ ਹੈਗੀ ਸ਼ਾਮਾਂ ਦੀ ਅੱਠ ਨੌ ਵਜੇ ਆ, ਪਰ ਮੈਨੂੰ ਇਹ ਨੀ ਸਮਝ ਆਉਣ ਡਈ ਵੀ ਮੁੜ ਕੇ ਉਹ- ਉਹਨਾਂ ਦੇ ਪਿੰਡ ਜਾਵਾਂਗੇ ਕਿ ਆਪਣੇ ਇੱਥੇ ਆ ਜਾਂਗੇ ਘਰੇ।
ਹੂੰ
ਮੈਂ ਨਾ ਘਰੇ ਹੀ ਆ ਜਾਵਾਂਗੇ ਚੰਗ।
ਨਹੀਂ, ਆਪਣੇ ਘਰ ਆ ਜਾਣਾ।
ਉੱਥੇ ਜੇ ਆਪਾਂ ਚੱਲ ਗਏ ਨਾ ਤੇ ਮੁੜ ਕੇ ਸਵੇਰੇ ਆਉਂਦੇ ਆਉਂਦੇ ਦਸ ਗਿਆਰਾਂ ਵੱਜ ਜਾਣੇ ਆ।
ਤੇ ਹੋਰ ਰੌਲਾ ਪਾਉਣਾ ਮਿੰਦਰ ਮੰਮੀ ਨੇ।
ਆਹੋ, ਆਣ ਕੇ ਉਹੀ ਆਪਣਾ ਕੋਈ ਕੰਮ ਕਾਰ ਕਰਾਂਗੇ ਘਰੇ।
ਆਹੋ, ਠੀਕ ਹੈ।
ਚੱਲ ਕੋਈ ਨਹੀਂ, ਤੂੰ ਹੋ ਤਿਆਰ ਤੇ ਮੇਰੇ ਕੱਪੜੇ ਕੱਢ। ਹਾਂ।
ਠੀਕ ਆ। ਚਲੋ ਉਹਨਾਂ ਟਾਈਮ ਤੱਕ ਕੱਪੜੇ ਪ੍ਰੈਸ ਕਰਕੇ ਤੇ ਰੱਖ ਲੈਂਦੀ ਆ। ਆਹ ਵਾਲੀ ਕਰ ਦਿੰਦੀ ਆ, ਕਿੰਨਾ ਟਾਈਮ ਹੋ ਗਿਆ ਇਹਨਾਂ ਨੇ ਪਾਈ ਨਹੀਂ ਆ। ਪੈਂਟ ਕਿਹੜੀ ਕੱਢਾਂ?
ਆ ਗਏ ਜੀ, ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਸੀ। ਮੀਂਹ ਤੇ ਹਟਣ ਦਾ ਨਾਂ ਨਹੀਂ ਲੈਣ ਡਿਆ ਤੇ ਐਕਟਿਵਾ ਤੇ ਕਿੱਦਾਂ ਜਾਵਾਂਗੇ? ਕੁੜੀਆਂ ਵੀ ਆ ਆਪਣੀ ਤੇ ਚੱਲ ਕੋਈ ਗੱਲ ਨਹੀਂ, ਤੇ ਮੈਂ ਕਹਿਣ ਡਈ ਜਾਂ ਰਹਿਣ ਹੀ ਦਿੰਨੇ ਆ।
ਨਹੀਂ ਨਹੀਂ, ਰਹਿਣ ਕਾਹਲੀ ਦਿੰਨੇ ਆ, ਐਕਟਿਵਾ ਤੇ ਆਪਾਂ ਜਾਣਾ ਹੀ ਨਹੀਂ ਹੈਗਾ, ਆਪਾਂ ਜਾਵਾਂਗੇ ਗੱਡੀ ਤੇ।
ਤੁਸੀਂ ਗੱਡੀ ਕਿਰਾਏ ਤੇ ਕੀਤੀ ਕਿ ਕਿਹਦੀ ਮੰਗੀ ਆ? ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਉਹ ਨਹੀਂ ਨਹੀਂ, ਕਿਰਾਏ ਤੇ ਨਹੀਂ ਕੀਤੀ ਹੈਗੀ। ਪਿੰਦਰ ਦਾ ਆਇਆ ਫੋਨ, ਆਂਦਾ ਸੀ ਵੀ ਲਵ ਕਿੱਦਾਂ ਤੁਸੀਂ ਚੱਲ ਗਏ ਜੇ ਕਿ ਘਰੇ ਜੇ? ਉਹ ਮੈਂ ਨਹੀਂ ਭਰਾ, ਇਹ ਜਾਣਾ ਕਿੱਥੇ, ਹਜੇ ਤੇ ਮੀਂਹ ਵਾਲੀ ਵੇਖਣ ਦੇ ਆ ਬਾਹਰ ਤੇ ਫਰਕਾ ਲੱਗੇਗਾ ਤੇ ਫੇਰ ਹੀ ਜਾਵਾਂਗੇ। ਤੇ ਉਹ ਆਂਦਾ ਵੀ ਤੁਸੀਂ ਜਾਇਓ ਨਾ, ਮੈਂ ਵੀ ਆ ਚੱਲਿਆ ਵਾਂ ਤੇ ਆਪਾਂ ਇਕੱਠੇ ਗੱਡੀ ਤੇ ਜਾਵਾਂਗੇ। ਤੇ ਨਾਲੇ ਇਹ ਆ ਵੀ ਜਿੰਨੀ ਵਾਰ ਆਂਦਾ ਅੱਗੇ ਗਏ ਇੱਕ ਅੱਧੀ ਵਾਰ ਇਕੱਠੇ ਗਏ ਫਿਰ ਚੰਗੇ ਲੱਗੀਦਾ ਵਾ।
ਇਹ ਤੇ ਚੱਲ ਵਧੀਆ ਹੀ, ਇੱਧਰ ਨੂੰ ਆ ਜਾਣਗੇ ਤੇ ਭੂਆ ਵੀ ਆਉਣਗੀ?
ਨਹੀਂ ਨਹੀਂ, ਭੂਆ ਨਹੀਂ ਆਂਦਾ ਆਉਣ ਲੱਗੀ, ਭੂਆ ਫਿਰ ਘਰੇ ਵੀ ਆਂਦਾ ਕਿਹਨੇ ਰਹਿਣਾ ਸੀ ਤੇ ਉਹ ਘਰੇ ਹੀ ਨੇ।
ਚੰਗਾ ਭੂਆ ਨਹੀਂ ਆਉਣਗੀ, ਜੇ ਭੂਆ ਆਉਂਦੀ ਨਾ ਤੇ ਮੈਂ ਨਹੀਂ ਜਾਣਾ, ਭਾਵੇਂ ਮੈਂ ਔਖੀ ਹੋ ਕੇ ਜਾਂਦੀ, ਮੈਂ ਫਿਰ ਐਕਟਿਵਾ ਤੇ ਜਾਣਾ ਸੀ।
ਉਦਾਂ ਗੁਰਲੀਨ ਘੱਟ ਤੂੰ ਹੀ ਨਹੀਂ ਆ, ਭੂਆ ਆਂਦੀ ਮੇਰੀ ਜਿੱਦ ਚੱਲੇ ਤੇ ਤੂੰ ਆਂਦੀ ਮੈਂ ਕਿਸੇ ਦੀ ਸੁਣਨੀ ਨਹੀਂ, ਇਦਾਂ ਟਾਈਮ ਨਹੀਂ ਲੰਘਦੇ ਹੁੰਦੇ।
ਉਹ ਗੱਲ ਨਹੀਂ ਆ, ਤੁਹਾਡੀ ਭੂਆ ਨਾ ਫਿਰ ਗੱਲਾਂ ਨਹੀਂ ਸਹੀ ਕਰਦੀ, ਸਿਆਣੀ ਬਿਆਣੀ ਹੈਗੀ ਆ, ਏਦਾਂ ਤਾਂ ਗੱਲਾਂ ਕਰਨੀਆਂ ਨੀ ਚਾਹੀਦੀਆਂ, ਐਵੇਂ ਲਾ ਲਾ ਗੱਲਾਂ ਕਰਦੀ ਆ।
ਉਹ ਇਹ ਤੇ ਬੰਦੇ ਦਾ ਸੁਭਾਅ ਹੁੰਦਾ ਗੁਰਲੀਨ, ਸਿਆਣੇ ਐਵੇਂ ਕਹਿੰਦੇ ਆ ਜਿਹੜੀਆਂ ਆਦਤਾਂ ਨਾ ਉਹ ਮਰਨ ਤੱਕ ਨਾਲ ਹੀ ਜਾਂਦੀਆਂ ਨੇ, ਉਹ ਨਹੀਂ ਬੰਦੇ ਦੀਆਂ ਸੁਧਰਦੀਆਂ, ਜਿਹੜਾ ਸੁਭਾਅ ਬੰਦੇ ਦਾ ਹੁੰਦਾ ਉਦਾਂ ਹੀ ਰਹਿੰਦਾ ਵਾ।
ਚਲੋ ਕੋਈ ਗੱਲ ਨਹੀਂ।
ਤੇ ਤੂੰ ਇਹ ਆ ਵੀ ਇਹਨਾਂ ਨੂੰ ਕਰ ਰੋਜ਼ ਉਹਨਾਂ ਨੂੰ ਵੀ ਤਿਆਰ, ਤੇ ਫਿਰ ਬਹੁਤਾ ਟਾਈਮ ਨਾ ਭੰਨੀ ਆ, ਪਿੰਦਰ ਤੇ ਆਇਆ ਖੜਾ ਗੱਡੀ ਤੇ, ਤੈਨੂੰ ਪਤਾ ਮਿੰਟੋ ਮਿੰਟ ਹੀ ਆ ਜਾਂਦੀ ਹੈ।
ਮੈਂ ਬੱਚਿਆਂ ਨੂੰ ਨਵਾਤਾ ਵਾ ਤੇ ਸਿਰ ਸੁਰ ਵਾਹ ਤੇ ਆ, ਜਦੋਂ ਆਉਣਗੇ ਨਾ ਉਦੋਂ ਹੀ ਕੱਪੜੇ ਪਾਵਾਂਗੇ, ਨਹੀਂ ਤੇ ਇਹਨਾਂ ਨੇ ਲਬੇੜ ਲੈਣੇ ਆ।
ਚਲੋ ਠੀਕ ਹੈ ਵੀ ਤੇ ਗੱਲ ਸਹੀ ਆ, ਕਿਉਂਕਿ ਬੱਚੇ ਦੇ ਤੈਨੂੰ ਪਤਾ ਅੱਗੇ ਇਹੋ ਜਿਹੇ ਮਾਹੌਲ 'ਚ ਜਿਹੜੇ ਆ ਵੀ ਆਂਦੇ ਆ ਵੀ ਇਧਰੋਂ ਲਿਬੜੀਏ ਤੇ ਇਧਰੋਂ ਕੱਪੜੇ ਅਦਲਾ ਬਦਲੀ ਚੱਲਦੀ ਰਹਿੰਦੀ ਆ।
ਆ ਨਿਆਣਿਆਂ ਨਾਲੇ ਕਿਹੜੀ ਸਮਝਿਆ, ਤੇ ਮੈਂ ਨਾ ਦੋ ਕੁ ਭਾਂਡੇ ਆ ਉਹ ਧੋਲਾਂ।
ਕਰ ਲਾ ਫਿਰ, ਮਾਰ ਲਾ ਛੇਤੀ ਹੱਥ, ਮੁੜ ਕੇ ਉਹ ਨਾ ਉਹ ਆਣ ਕੇ ਫਿਰ ਉਹਨੂੰ ਵੀ ਬਹਿਣਾ ਪਏ ਵਿਚਾਰ ਨੂੰ। ਤੇ ਨਾਲੇ ਜਦੋਂ ਕਿਤੇ ਜਾਣਾ ਵਾ ਤੇ ਦਸ ਮਿੰਟ ਟਾਈਮ ਨਾਲ ਜਾਈਏ ਕਿ ਜ਼ਰੂਰੀ ਟਾਈਮ ਟਾਈਮ ਤੇ ਹੀ ਜਾਣਾ ਵਾ?
ਕੋਈ ਗੱਲ ਨਹੀਂ, ਨਹੀਂ।
ਸਵੇਰ ਦੀਆਂ ਏਦਾਂ ਨਿੱਕੀਆਂ ਨਿੱਕੀਆਂ ਛਿੱਟਾਂ ਪੈਣ ਡਈਆਂ ਨੇ, ਜਾਂ ਤੇ ਹਟ ਜੇ ਤੇ ਜਾਂ ਫਿਰ ਪੈ ਜੇ, ਕਿਣਮਿਣ ਕਿਣਮਿਣ ਲਾਈ।
ਵੇਖ, ਕੱਪੜੇ ਸੁੱਕਣੇ ਪਾਏ ਨੇ, ਬੰਦਾ ਕੱਲਾ ਕੱਲਾ ਕਰਕੇ ਲੀੜਾ ਪਾਉਂਦਾ, ਐਦਾਂ ਸੁੱਕਣੇ ਨੇ? ਢੇਰ ਲਾ ਛੜੇ ਨੇ, ਜਿੱਥੇ ਪਏ ਨੇ ਉੱਥੇ ਹੀ ਪਏ ਨੇ।
ਮੰਮੀ ਕਿੱਧਰੋਂ ਆਏ ਹੋ?
ਕਿਉਂ, ਇਹ ਕੀ ਗੱਲ ਹੋਈ? ਮੈਂ ਕਿਤੇ ਜਾ ਨਹੀਂ ਸਕਦੀ ਹੈਗੀ?
ਉਹ ਨਹੀਂ ਮੰਮੀ, ਉਹ ਨਹੀਂ ਗੱਲ ਹੈਗੀ, ਮੈਂ ਕਿਹਾ ਵੀ ਅਸੀਂ ਚੱਲੇ ਆ ਹੁਣ ਤੇ ਘਰੇ ਰਿਓ।
ਤੇ ਚੱਲੇ ਆ ਤੇ ਜਾਓ, ਮੈਨੂੰ ਕੀ। ਤੇ ਮੇਰੀ ਸੁਣ ਲੈ ਗੱਲ, ਜੇ ਚੱਲਿਆ ਵਾ ਨਾ ਤਾਂ ਪੱਠੇ ਦੱਥੇ ਦਾ ਕਰਕੇ ਜਾਈ, ਮੈਂ ਨਹੀਂ ਜਾਣਾ ਹਵੇਲੀ ਦੇ ਵਿੱਚ।
ਹਾਂਜੀ। ਮੰਮੀ ਮੈਂ ਪੱਠੇ ਪਾਤੇ ਨੇ, ਸਾਰਾ ਕੁਝ ਹੀ ਕੀਤਾ, ਮੈਨੂੰ ਪਤਾ ਹੈ ਵੀ ਮੀਂਹ ਆਉਣ ਡਿਆ, ਤੁਹਾਡੇ ਕੋਲ ਨਹੀਂ ਜਾਇਆ ਜਾਣਾ।
ਚੱਲ ਚੰਗਾ ਕੀਤਾ ਈ, ਮੈਂ ਤੈਨੂੰ ਇਹੋ ਹੀ ਆਖਣ ਲੱਗੀ ਹਾਂ। ਤੇ ਤਿਆਰ ਤੇ ਮਿੰਟਾਂ 'ਚ ਹੋ ਗਏ ਤਾਂ ਆਪਣਾ ਉਹ ਹਵੇਲੀ ਦਾ ਸਾਰਾ ਕੰਮ ਸਾਂਭ ਕੇ ਤੇ ਫੇਰ ਜਾਈ।
ਮੰਮੀ ਸਾਂਭਿਆ ਵਾ, ਮੈਂ ਤੁਹਾਡਾ ਉਧਰ ਇੱਕ ਕੰਮ ਨਹੀਂ ਛੱਡਿਆ ਵੀ ਤੁਹਾਨੂੰ ਜਿਹੜਾ ਕਰਨਾ ਪਏਗਾ।
ਚੱਲ ਠੀਕ ਹੈ, ਜਾਓ ਫਿਰ।
ਆਹੋ।
ਮਿੰਟੋ ਮਿੰਟ ਹੀ ਤਿਆਰ ਹੋ ਗਏ ਨੇ, ਫੋਨ ਆਉਣ ਦੀ ਦੇਰ ਹੋਈ। ਇਹਨਾਂ ਦੇ ਅੱਗੇ ਹੀ ਲੀੜੇ ਤਿਆਰ ਕੀਤੇ ਹੁੰਦੇ ਨੇ। ਜੇ ਨਾ ਵੀ ਜਾਓਗੇ ਤੇ ਉੱਥੇ ਕਿਹੜੀ ਆਖਰ ਆ ਚੱਲੀਏ? ਕਿੱਡਾ ਕਿ ਸਾਏ ਦਾ ਕੰਮ ਆ ਜਿਹੜਾ ਤੁਹਾਡੇ ਬਿਨਾਂ ਨਾ ਉਹਦੇ ਕੋਲ ਜਹਾਜ਼ 'ਚ ਨਹੀਂ ਬੈਠਾ ਜਾਣਾ। ਮੀਂਹ ਪੈਣ ਡਿਆ ਵੈ, ਇੰਨਾ ਫਿਕਰ ਨੇ ਵੀ ਮਾਂ ਸਾਡੀ ਇਕੱਲੀ ਘਰ ਰਹਿਣੀ ਹੈ। ਤੁਰ ਪਏ ਨੇ ਤਿਆਰ ਹੋ ਗਏ। ਵੇਖਾਂ, ਤਿਆਰ ਤੇ ਆਉਂ ਹੋਣ ਡਈ ਜਿਵੇਂ ਨਾ ਆਪ ਚੱਲੀ ਜਹਾਜ਼ ਤੇ ਬਹਿ ਕੇ।
ਤੇ ਮੰਮੀ ਕੀ ਪਤਾ ਵਾ ਕਰਮਾਂ ਵਿੱਚ ਜਾਣ ਦਾ ਮੌਕਾ ਹੈਗਾ ਕਿ ਨਹੀਂ ਹੈਗਾ, ਇਸੇ ਬਹਾਨੇ ਏਅਰਪੋਰਟ ਤੇ ਵੇਖ ਆਵਾਂਗੇ ਨਾ। ਅਸੀਂ ਕੀ ਕਵਾਂਗੇ ਵੀ ਅਸੀਂ ਟੌਰ ਨਹੀਂ ਕੱਢਿਆ। ਨਾਲੇ ਮੈਂ ਕਿਤੇ ਕਿੰਨਾ ਕੁ ਟੌਰ ਕੱਢ ਲਿਆ ਵਾ।
ਤੇ ਇਦੋਂ ਵੱਧ ਹੋਰ ਰਹਿ ਵੀ ਕੀ ਗਿਆ? ਬਥੇਰਾ ਟੌਰ ਆ, ਹੋਰ ਕਿੰਨਾ ਕੁ ਹੁੰਦਾ ਵਾ।
ਤੇ ਕਿਉਂ ਮੰਮੀ, ਮੈਂ ਤੁਹਾਨੂੰ ਚੰਗੀ ਨਹੀਂ ਲੱਗਾਂਗੀ?
ਨਹੀਂ, ਚੰਗੀ ਆ, ਮੈਂ ਤਾਂ ਉਂਝ ਆਖਣ ਡਈ ਆ ਵੀ ਬੜੀ ਐ ਟੈਨਸ਼ਨ ਤਿਆਰ ਹੋ ਕੇ ਬੈਠੀ ਆ।
ਮੰਮੀ ਅਸੀਂ ਤੇ ਤੁਹਾਨੂੰ ਵੀ ਕਹਿੰਦੇ ਕਿ ਤੁਸੀਂ ਵੀ ਤਿਆਰ ਹੋਵੋ ਤੇ ਚਲੋ ਸਾਡੇ ਨਾਲ, ਤੁਸੀਂ ਆਪ ਹੀ ਨਹੀਂ ਮੰਨਣ ਦੇ।
ਮੈਂ ਕਿਉਂ ਜਾਵਾਂ, ਮੇਰੀ ਜਾਵੇ ਜੁੱਤੀ। ਮੈਂ ਤਾਂ ਤੁਹਾਨੂੰ ਬਥੇਰਾ ਸਮਝਾਉਣ ਡਈ ਆ ਵੀ ਨਾ ਜਾਓ, ਮਾੜਾ ਜਿਹਾ ਫੋਨ ਆਇਆ ਤੇ ਤੁਸੀਂ ਮਿੰਟੋ ਮਿੰਟ ਹੀ ਤਿਆਰ ਹੋ ਗਏ ਹੋ।
ਮੰਮੀ ਇਹੋ ਰਿਸ਼ਤੇਦਾਰੀ ਹੁੰਦੀ ਆ ਵੀ ਅਗਲਿਆਂ ਨੇ ਫੋਨ ਕੀਤਾ ਵਾ ਤੇ ਚੱਲ ਜਾਓ ਅਗਲੇ ਦੇ ਕੰਮ ਤੇ। ਤੇ ਜੇ ਕੱਲ ਨੂੰ ਮੰਨ ਲਓ ਸਾਨੂੰ ਲੋੜ ਪਈ ਤੇ ਅਸੀਂ ਵੀ ਤਾਂ ਉਹਨਾਂ ਨੂੰ ਫੋਨ ਹੀ ਕਰਨੇ ਆ ਨਾ ਵੀ ਆਓ। ਜੇ ਅਸੀਂ ਨਾ ਜਾਵਾਂਗੇ ਤੇ ਫਿਰ ਅਗਲੇ ਆਉਣਗੇ।
ਮੱਤ ਤੇ ਤੁਹਾਨੂੰ ਇੰਨੀ ਕੀ ਹੈ ਨਾ, ਜੇ ਮੈਂ ਨਹੀਂ ਜਾ ਸਕਦੀ ਵੱਡੇ ਥਾਂ ਤੇ ਤੁਸੀਂ ਕਿਉਂ ਜਾਓ ਫਿਰ ਮੇਰੇ ਤੋਂ ਬਿਨਾਂ?
ਮੰਮੀ ਤੁਹਾਨੂੰ ਤੇ ਪਤਾ ਨਹੀਂ ਹੋ ਕੀ ਗਿਆ ਵਾ।
ਪਰ ਤੁਸੀਂ ਕਿਸੇ ਮੰਨਣੀ ਹੋਏ ਤੇ ਤਾਂ ਹੈ ਨਾ, ਤੁਸੀਂ ਤੇ ਅੱਗੇ ਹੀ ਤਿਆਰ ਹੋਈਆਂ ਹੁੰਦੀਆਂ ਹੋ ਇਹਨਾਂ ਕੰਮਾਂ ਨੂੰ।
ਨਵੀਂ ਸੱਜਰੀ ਰਿਸ਼ਤੇਦਾਰੀ ਹੈ ਤੇ ਅਗਲਿਆਂ ਦੇ ਘਰੇ ਨਾ ਜਾਵਾਂਗੇ ਤੇ ਉਹਨਾਂ ਨੂੰ ਵੀ ਨਾਲੇ ਪਤਾ ਲੱਗੂਗਾ ਵੀ ਇਹਨਾਂ ਦੇ ਵਿੱਚ ਕੀ ਗੱਲਬਾਤ ਹੋਈ ਹੈ।
ਨਹੀਂ, ਮੇਰੇ ਕੋਲੋਂ ਰਿਹਾ ਨਹੀਂ ਗਿਆ ਹੈਗਾ, ਮੇਰੇ ਨਾਲ ਵੱਧ ਵੇ ਤੁਹਾਡੀ ਰਿਸ਼ਤੇਦਾਰੀ, ਮੇਰੀ ਭਤੀ ਹੈ, ਇੱਥੋਂ ਤੱਕ ਮਿਲਣ ਨਹੀਂ ਆਈ ਹੈਗੀ।
ਮੰਮੀ ਜੀ ਉਹ ਨਹੀਂ ਆਈ ਤੇ ਅਸੀਂ ਕਿਹੜਾ ਉਹਨਾਂ ਨੂੰ ਸੱਦਿਆ ਸੀ?
ਮੇਰੀ ਸੁਣ ਗੱਲ, ਜਿੱਦਣ ਕਵਲ ਨੂੰ ਲੈਣ ਆਏ ਸਨ ਉਦੋਂ ਮੈਂ ਆਖਿਆ ਨਹੀਂ ਸੀ ਵੀ ਆਇਓ ਤੇ ਮਿਲ ਗਏ ਆਇਓ, ਹੋਰ ਮੈਂ ਉਹਨਾਂ ਨੂੰ ਬੈਂਡ ਵਾਜਿਆਂ ਨਾਲ ਆਂਦੀ?
ਮੰਮੀ, ਏਦਾਂ ਥੋੜੀ ਕੋਈ ਆਉਂਦਾ ਵਾ, ਫੇਰ ਹੀ ਇੱਕ ਵਾਰੀ ਤੁਸੀਂ ਉਹਨਾਂ ਨੂੰ ਫੋਨ ਕਰਦੇ ਤੇ ਉਹਨਾਂ ਨੇ ਤਾਂ ਹੀ ਸਾਡੇ ਕੋਲ ਆਉਣਾ ਸੀ ਨਾ। ਤੁਸੀਂ ਵੀ ਆਪਣੀਆਂ ਮਰਜ਼ੀਆਂ ਕਰਦੇ ਹੋ। ਤੇ ਨਾਲੇ ਮੰਮੀ, ਜੇ ਹੁਣ ਅਸੀਂ ਜਾਵਾਂਗੇ ਤੇ ਤੁਹਾਡੀ ਸੋਭਾ ਹੋਣੀ ਆ, ਅਗਲਿਆਂ ਨੇ ਤੇ ਇਹੋ ਸੋਚਣਾ ਵਾ ਕਿ ਵੱਡਿਆਂ ਨੇ ਘੱਲਿਆ ਤਾਂ ਹੀ ਇਹ ਆਏ ਨੇ।
ਉਹ ਤਾਂ ਮੈਨੂੰ ਪਤਾ ਨਾ ਵੀ ਕਿੰਨੀ ਕਿ ਤੁਸੀਂ ਵੱਡਿਆਂ ਦੀ ਮੰਨਦੇ ਹੋ।
ਮੰਮੀ, ਮੰਨਦੇ ਤੇ ਹੈਗੇ ਆ, ਜਿੱਥੇ ਤੁਸੀਂ ਗਲਤ ਹੁੰਦੇ ਹੋ ਨਾ, ਸਿਰਫ ਉਹੀ ਤੁਹਾਡੀ ਗੱਲ ਨਹੀਂ ਮੰਨੀਦੀ, ਬਾਕੀ ਤੁਹਾਡੀ ਹਰ ਇੱਕ ਗੱਲ ਦੇ ਵਿੱਚ ਹਾਮੀ ਭਰੀਦੀ ਹੈ। ਤੁਸੀਂ ਤੇ ਫਿਰ ਆਂਦੇ ਹੋ ਕਿ ਜੋ ਕੰਮ ਮੈਂ ਕਰਦੀ ਨਾ, ਮੇਰੇ ਮਗਰ ਵੀ ਤੁਸੀਂ ਉਹ ਕੰਮ ਕਰੋ, ਤੇ ਇਦਾਂ ਦੇ ਕੰਮ ਸਾਡੇ ਤੋਂ ਨਹੀਂ ਹੁੰਦੇ।
ਚਲੋ ਠੀਕ ਹੈ, ਜਾਓ।
ਤੇ ਚੱਲੇ ਆ।